Khuaspur TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। 3 ਸਾਲ ਪਹਿਲਾਂ ਰੋਜ਼ੀ ਰੋਟੀ ਦੀ ਭਾਲ ਵਿੱਚ Dubai ਗਏ ਪਿੰਡ Daroli Kalan ਦੇ 26 ਸਾਲਾ ਨੌਜਵਾਨ ਗੁਰਦੀਪ ਸਿੰਘ ਦੀ ਹਾਰਟ ਅਟੈਕ ਕਾਰਨ Dubai ਵਿੱਚ ਮੌਤ ਹੋ ਗਈ ਸੀ, ਜਿਸ ਦੀ ਆਤਮਿਕ ਸ਼ਾਂਤੀ ਲਈ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਜਿੱਥੇ ਸਕੇ ਸੰਬੰਧੀ ਰਿਸ਼ਤੇਦਾਰ ਪਹੁੰਚੇ, ਉੱਥੇ ਹੀ ਹਲਕਾ ਆਦਮਪੁਰ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਈ ਅਤੇ ਦੁੱਖ ਸਾਂਝਾ ਕੀਤਾ। ਇਸ ਮੌਕੇ ਵਿਧਾਇਕ ਕੋਟਲੀ ਨੇ ਕਿਹਾ ਕਿ ਉਹ ਪਰਿਵਾਰ ਨਾਲ ਚੱਟਾਨ ਵਾਂਗ ਖੜ੍ਹੇ ਹਨ ਅਤੇ ਪਰਿਵਾਰ ਨੂੰ ਇਨਸਾਫ ਦਿਵਾ ਕੇ ਰਹਿਣਗੇ। ਪਰਿਵਾਰ ਵੱਲੋਂ ਵੀ ਸਰਕਾਰ ਅੱਗੇ ਮਦਦ ਦੀ ਗੁਹਾਰ ਲਗਾਈ ਹੈ ਅਤੇ ਕਿਹਾ ਕਿ ਉਹਨਾਂ ਨੂੰ ਨੌਜਵਾਨ ਪੁੱਤ ਦੀ ਮੌਤ ਦਾ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ ਅਤੇ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ। ਤੁਸੀਂ ਦੇਖ ਰਹੇ ਹੋ ਹਲਕਾ ਆਦਮਪੁਰ ਤੋਂ Khuaspur TV ਦੀ ਵਿਸ਼ੇਸ਼ ਰਿਪੋਰਟ। ਕੋਟਲੀ ਸਾਹਿਬ, ਅੱਜ ਪਿੰਡ Daroli Kalan ਦੇ ਵਿੱਚ ਪਹੁੰਚੇ ਹੋ, ਬੜੀ ਮੰਦਭਾਗੀ ਘਟਨਾ 2 ਮਹੀਨੇ ਪਹਿਲਾਂ ਵਾਪਰੀ ਹੈ। ਇੱਥੋਂ ਦੇ ਜਿਹੜੇ ਆ ਨੌਜਵਾਨ ਗੁਰਦੀਪ ਸਿੰਘ ਦੀ ਜਿਹੜੀ 2 ਮਹੀਨੇ ਪਹਿਲਾਂ ਜਿਹੜੀ Dubai ਦੇ ਵਿੱਚ ਮੌਤ ਹੋ ਗਈ ਸੀਗੀ ਅਤੇ ਬੜੀ ਜੱਦੋ-ਜਹਿਦ ਜਿਹੜੀ ਪਰਿਵਾਰ ਵੱਲੋਂ ਵੀ ਕੀਤੀ ਹੈ, ਕਿਉਂਕਿ ਜਿਹੜੀ ਹੈ ਉਹਨਾਂ ਦੀ ਮ੍ਰਿਤਕ ਦੇਹ ਵੀ ਜਿਹੜੀ 2 ਮਹੀਨਿਆਂ ਬਾਅਦ ਪਹੁੰਚੀ ਹੈ ਅਤੇ ਪਰਿਵਾਰ ਵੀ ਬੜਾ ਦੁੱਖ ਸਦਮੇ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ?
ਦੇਖੋ, ਮੈਂ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਇਆ ਕਿ ਨੌਜਵਾਨ ਪੁੱਤਰ ਜਿਹੜਾ ਆ ਉਹ ਵਿਦੇਸ਼ ਦੇ ਅੰਦਰ ਰੋਜੀ ਰੋਟੀ ਦੇ ਵਾਸਤੇ ਗਿਆ ਸੀ ਔਰ ਬੇਵਕਤੀ ਅਨਫੋਰਚੂਨੇਟਲੀ ਕੀ ਕਾਰਨ ਹੋਇਆ ਕਿ ਉਹਦੀ ਡੈਥ ਹੋ ਗਈ ਔਰ ਅੱਜ ਉਹਨਾਂ ਦੇ ਭੋਗ 'ਤੇ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਇਆ ਔਰ ਪਰਿਵਾਰ ਨੇ ਜੱਦੋ ਜਹਿਦ ਕਰਕੇ ਬੜੀ ਮੁਸ਼ਕਲ ਦੇ ਨਾਲ ਜਿਹੜੀ ਉਹਨਾਂ ਦੀ ਬਾਡੀ ਹੈ ਉਹਨੂੰ 2 ਮਹੀਨੇ ਲੱਗ ਗਏ ਇੰਡੀਆ ਮੰਗਵਾਇਆ।
ਜੀ।
ਮੈਂ ਵੀ ਇਸ ਸੰਬੰਧ ਦੇ ਅੰਦਰ ਪਰਿਵਾਰ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ Jalandhar ਨੂੰ ਮਿਲਿਆ ਸੀ ਔਰ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਵੀ ਫੋਲੋ ਅਪ ਜਿਹੜਾ ਮੈਂ ਮਾਮਲੇ ਦਾ ਹੁੰਦਾ ਰਿਹਾ ਔਰ ਜਾਣਕਾਰੀ ਜਿਹੜੀ ਹੈ ਮਿਲਦੀ ਰਹੀ ਹੈ। ਸੋ ਮੈਂ ਇਹ ਮੰਗ ਕਰਦਾ ਕਿ ਜਿਨ੍ਹਾਂ ਵਿਅਕਤੀਆਂ ਨੇ ਉਹਨਾਂ ਨੂੰ ਵਿਦੇਸ਼ 'ਚ ਬੁਲਾਇਆ ਸੀ ਔਰ ਜਿਨ੍ਹਾਂ ਦੇ ਕੋਲ ਉਹ ਰਹਿੰਦਾ ਸੀ, ਇਹ ਉਹਨਾਂ ਦੀ ਸਾਰੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਬਣਦੀ ਸੀ ਕਿ ਉਹ ਉਹਦੀ ਅੰਤਮ ਜਿਹੜੇ ਪੜਾਅ ਦੀਆਂ ਗੱਲਾਂ ਸੀਗੀਆਂ ਉਹਨਾਂ ਨੂੰ ਪੂਰੀਆਂ ਕਰਦੇ ਔਰ ਉਹਦੀ ਬੋਡੀ ਨੂੰ ਇੰਡੀਆ ਪਹੁੰਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ।
ਜੀ। ਜੀ। ਹੂੰ।
ਪਰ ਮੈਨੂੰ ਦੁੱਖ ਹੈ ਕਿ ਅਜਿਹੇ ਵਿਅਕਤੀਆਂ ਨੇ ਜਿਹੜਾ ਕੋਈ ਸਹਿਯੋਗ ਨਹੀਂ ਦਿੱਤਾ। ਸੋ ਮੈਨੂੰ ਇਹਨਾਂ ਨੇ ਦੱਸਿਆ ਗਿਆ ਕਿ ਉਹਨਾਂ ਦਾ ਜਿਨ੍ਹਾਂ ਦੇ ਕੋਲ ਕੰਮ ਕਰਦੇ ਸੀ ਉਹ ਵੀ ਇੱਥੇ Jalandhar ਜ਼ਿਲ੍ਹੇ ਦੇ ਰਹਿਣ ਵਾਲੇ ਹੈ। ਸੋ ਮੈਂ ਅੱਜ ਪਰਿਵਾਰ ਨੂੰ ਬੇਨਤੀ ਕੀਤੀ ਹੈ ਕਿ ਮੈਂ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਮਿਲ ਕੇ ਜੋ ਵੀ ਉਹਦਾ ਕੋਈ ਪੈਸਾ ਬਕਾਇਆ ਜਾਂ ਹੋਰ ਜੋ ਵੀ ਉਹਦੀ ਤਨਖਾਹ ਜੋ ਕੁਛ ਵੀ ਰਹਿੰਦੀ ਹੈ ਉਹਨੂੰ ਮੈਂ ਜ਼ਰੂਰ ਫੋਲੋ ਅਪ ਕਰਾਂਗਾ, ਭਾਵੇਂ ਮੈਨੂੰ ਕੋਈ ਵੀ ਦਰਵਾਜ਼ਾ ਜਿਹੜਾ ਉਹਦੇ ਲਈ ਖਟਖਟਾਉਣਾ ਪਵੇ।
ਜੀ।
ਸੋ ਮੈਂ ਤਾਂ ਅੱਜ ਪਰਿਵਾਰ ਦੇ ਨਾਲ ਬਹੁਤ ਦੁੱਖ ਸਾਂਝਾ ਕਰਨ ਵਾਸਤੇ ਆਇਆ। ਮੇਰੀ ਜ਼ਿੰਮੇਵਾਰੀ ਵੀ ਹੈ, ਮੈਂ ਹਲਕੇ ਦਾ ਵਿਧਾਇਕ ਹਾਂ ਔਰ ਮੈਂ ਉਸ ਦਿਨ ਸੰਸਕਾਰ ਦੇ ਉੱਤੇ ਨਹੀਂ ਸੀ ਆ ਸਕਿਆ।
ਲੇਕਿਨ ਅੱਜ ਮੈਂ ਭੋਗ ਦੇ ਉੱਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਇਆ ਕਿ ਗੁਰਦੀਪ ਜੀ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ ਔਰ ਮੈਂ ਇਹ ਲੜਾਈ ਜ਼ਰੂਰ ਲੜਾਂਗਾ, ਜਿਹੜਾ ਵੀ ਇਸ ਵਿਅਕਤੀ ਇਹਦੇ ਅੰਦਰ ਇਨਵੋਲਵ ਹੈ ਔਰ ਜਿਹਨੇ ਵੀ ਬਾਡੀ ਨੂੰ ਇੱਥੇ ਭੇਜਣ ਤੱਕ ਦੇ ਲਈ ਕੋਈ ਵੀ ਯੋਗਦਾਨ ਨਹੀਂ ਪਾਇਆ, ਇਹਦਾ ਮਤਲਬ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਅੰਦਰ ਗੱਲ ਆਉਂਦੀ ਹੈ। ਸੋ ਮੈਂ ਉਹਨੂੰ ਜ਼ਰੂਰ ਫੋਲੋ ਕਰਾਂਗਾ।
ਤਾਂ ਹਾਂਜੀ ਰਾਜਕੁਮਾਰ ਜੀ, ਅੱਜ ਪਰਿਵਾਰ ਲਈ ਬੜਾ ਦੁੱਖ ਭਰਾ ਸਮਾਂ ਆ, ਕਿਉਂਕਿ ਅੱਜ ਬੇਟੇ ਦੀ ਜਿਹੜੀ ਅੰਤਿਮ ਅਰਦਾਸ ਜਿਹੜੀ ਹੈ ਉਹ ਅੱਜ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੀਪ ਸਿੰਘ ਦੀ ਅੰਤਿਮ ਅਰਦਾਸ ਦਾ ਭੋਗ ਸੀ। MLA Kotli ਸਾਹਿਬ ਵੀ ਆਏ ਸੀ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਵੀ ਕਿਹਾ ਕਿ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਾਂਗੇ, ਜੋ ਵੀ ਇਹਦੇ ਵਿੱਚ ਵਿਅਕਤੀ ਇਨਵੋਲਵ ਹੋਊਗਾ ਉਹ 'ਤੇ ਕਾਰਵਾਈ ਕੀਤੀ ਜਾਊਗੀ। ਔਰ ਮੈਂ ਵੀ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਸਾਡੇ ਬੱਚੇ ਨਾਲ ਜੋ ਵੀ ਅਣਹੋਣੀ ਹੋਈ ਆ ਤਾਂ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ 2 ਮਹੀਨੇ ਬਹੁਤ ਵੇਟ ਕੀਤੀ, ਬਹੁਤ ਭਟਕੇ ਹਾਂ। ਪਰਿਵਾਰ 'ਤੇ ਬਹੁਤ ਦੁੱਖ ਦੀ ਘੜੀ ਆ। ਕਿਸੇ ਵੀ ਬੱਚੇ ਨਾਲ ਇਸ ਤਰ੍ਹਾਂ ਨਾ ਹੋਵੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਔਰ ਮੈਂ ਪ੍ਰਸ਼ਾਸਨ ਤੋਂ ਦੁਬਾਰਾ ਫਿਰ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਕੇਸ ਫਾਈਲ ਕਰਾਂਗੇ ਅਤੇ ਰਾਜਾ ਸਿੰਘ ਨੂੰ ਸਜ਼ਾ ਜ਼ਰੂਰ ਦਵਾਵਾਂਗੇ ਅਤੇ ਅਸੀਂ Dubai ਵਿੱਚ ਵੀ ਕੇਸ ਕਰਾਂਗੇ, ਇੰਡੀਆ ਵਿੱਚ ਵੀ ਕੇਸ ਕਰਾਂਗੇ। ਜੋ ਵੀ ਕੋਈ ਗੱਲਬਾਤ ਹੋਊਗੀ ਤਾਂ ਇਹਦਾ ਨਿਤਾਰਾ ਕੀਤਾ ਜਾਵੇ। ਪ੍ਰਸ਼ਾਸਨ ਤੋਂ ਮੈਂ ਪੁਰਜ਼ੋਰ ਅਪੀਲ ਕਰਦਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।